ਜਿਨ੍ਹਾਂ ਭੈਣਾਂ ਨੂੰ ਬੇਬੀ ਕਨਸੀਵ ਨਹੀਂ ਹੁੰਦਾ ਤੇ ਜਾਂ ਫਿਰ ਸਾਡੇ ਵੀਰਾਂ ਦਾ ਸਪਰਮ ਕਾਊਂਟ ਘੱਟ ਹੈ ਤੇ ਚਾਹੇ ਭੈਣਾਂ ਦਾ ਸਪਰਮ ਕਾਊਂਟ ਘੱਟ ਹੈ, ਦੋਨਾਂ ਸੂਰਤਾਂ ਦੇ ਵਿੱਚ ਤੁਹਾਨੂੰ ਬੇਬੀ ਕਨਸੀਵ ਨਹੀਂ ਹੋ ਰਿਹਾ, ਤੁਸੀਂ ਦੋਨਾਂ ਮੀਆਂ ਬੀਬੀ ਨੇ ਇਹ ਚੀਜ਼ ਵਰਤਣੀ ਹੈ ਸਿਰਫ 40 ਦਿਨ ਦੇ ਲਈ। ਬਾਈਆਂ ਲਈ ਤੇ ਸਾਡੀਆਂ ਭੈਣਾਂ ਲਈ ਇਹ ਦੋਨਾਂ ਦਾ ਫਾਰਮੂਲਾ ਇੱਕ ਹੈ, ਧਿਆਨ ਨਾਲ ਦੇਖ ਲਓ। ਇਹ ਵੱਡੀ ਦੁੱਧੀ ਬੂਟੀ ਹੈ। ਬਹੁਤ ਵੀਰ ਇਤਰਾਜ਼ ਕਰਦੇ ਨੇ ਕਿ ਤੁਸੀਂ ਸਹੀ ਤਰੀਕੇ ਨਾਲ ਜੜੀ ਦਿਖਾਉਂਦੇ ਨਹੀਂ, ਹਿਲਾਈ ਜਾਂਦੇ ਹੋ। ਇਹ ਪਹਿਚਾਣ ਕਰ ਲਓ ਜੀ, ਵੱਡੀ ਦੁੱਧੀ ਬੂਟੀ ਹੈ, ਤੁਹਾਨੂੰ ਤੁਹਾਡੇ ਘਰਾਂ ਦੇ ਆਲੇ ਦੁਆਲੇ ਮਿਲ ਜੇਗੀ, ਨਹੀਂ ਤਾਂ ਤੁਹਾਨੂੰ ਪੰਸਾਰ ਦੀ ਦੁਕਾਨ ਤੋਂ ਮਿਲ ਜੇਗੀ। ਜੇ ਤੁਹਾਡੇ ਘਰਾਂ ਦੇ ਆਲੇ ਦੁਆਲੇ ਹੈ ਤਾਂ ਇਹ ਪੱਟ ਕੇ ਲੈ ਆਓ, ਇਹਨੂੰ ਛਾਵੇਂ ਸੁਕਾ ਕੇ ਇਹਦਾ ਪਾਊਡਰ ਬਣਾ ਕੇ ਰੱਖ ਲਓ ਸਟੋਰ ਕਰਕੇ, ਤੇ ਜਿੰਨਾ ਚਿਰ ਤੁਹਾਨੂੰ ਤਾਜ਼ੀ ਮਿਲਦੀ ਹੈ, ਤਾਜ਼ੀ ਲਿਆ ਕੇ ਇਹਨੂੰ ਕੁੱਟ ਕੇ ਇਹਦਾ 10 ਤੋਂ 15 ml ਰਸ, 10 ਤੋਂ 15 ml ਰਸ ਦੋਨੋਂ ਮੀਆਂ ਬੀਬੀ ਨੇ ਸਵੇਰੇ ਖਾਲੀ ਪੇਟ 10-10 15-15 ml ਰਸ ਦੋਨਾਂ ਮੀਆਂ ਬੀਬੀ ਨੇ ਖਾਲੀ ਪੇਟ ਸਵੇਰੇ ਇੱਕ ਗਲਾਸ ਤਾਜ਼ੇ ਪਾਣੀ 'ਚ ਘੋਲ ਕੇ ਇੱਕ ਚਮਚ ਧਾਗੇ ਵਾਲੀ ਮਿਸ਼ਰੀ ਵਿੱਚ ਰਲਾ ਕੇ ਇਹਨੂੰ ਪੀਣਾ ਹੈ। 1 ਘੰਟੇ ਤੱਕ ਕੁਛ ਨਾ ਖਾਓ। ਬਾਈ ਸਾਡੇ ਨੂੰ ਲਗਾਤਾਰ ਕਰਦੇ ਰਹਿਣ ਇਸ ਪ੍ਰਕਿਰਿਆ ਨੂੰ। ਜਿਸ ਟਾਈਮ ਸਾਡੀਆਂ ਭੈਣਾਂ ਨੂੰ ਮਾਈਨਸ ਆਉਂਦੇ ਨੇ, ਉਸ ਟਾਈਮ ਤੁਸੀਂ ਇਹਨੂੰ ਬੰਦ ਕਰ ਦੇਣਾ। ਮਤਲਬ ਤੁਹਾਡਾ ਪੀਰੀਅਡ ਅੱਜ ਤੋਂ ਸਟਾਰਟ ਹੋ ਗਿਆ ਮਾਈਨਸ, ਤਾਂ ਤੁਸੀਂ ਇਹਨੂੰ ਬਿਲਕੁਲ ਸੇਵਨ ਨਹੀਂ ਕਰਨਾ ਇਹਦਾ, ਕਿਉਂਕਿ ਇਹਦੀ ਤਸੀਰ ਠੰਡੀ ਹੁੰਦੀ ਹੈ, ਤੁਹਾਨੂੰ ਮਾਈਨਸ ਦੇ ਵਿੱਚ ਦਿੱਕਤ ਪੈਦਾ ਕਰ ਸਕਦੀ ਹੈ। ਤੇ ਜੇ ਤੁਹਾਨੂੰ ਓਵਰ ਬਲੀਡਿੰਗ ਵੀ ਹੁੰਦੀ ਹੈ ਜਾਂ ਤੁਸੀਂ ਸਟਾਰਟਿੰਗ ਸ਼ੁਰੂਆਤੀ ਦੌਰ 'ਚ ਲਾਉਂਗੇ, ਤਾਂ ਤੁਹਾਡੀ ਓਵਰ ਬਲੀਡਿੰਗ ਵੀ ਇਹ ਬੰਦ ਕਰ ਦੇਗਾ। ਮਾਈਨਸ 3 ਜਾਂ 4 ਦਿਨ ਰਹਿੰਦੇ ਨੇ, 3-4 ਦਿਨ ਭੈਣਾਂ ਨੇ ਇਹਦਾ ਸੇਵਨ ਨਹੀਂ ਕਰਨਾ। ਉਸ ਤੋਂ ਬਾਅਦ ਜਦ ਪੀਰੀਅਡ ਖਤਮ ਹੋ ਗਿਆ ਤਾਂ ਤੁਸੀਂ ਕੀ ਕਰਨਾ, ਇੱਕ ਕੇਲਾ ਲੈਣਾ, ਇੱਕ ਕੇਲਾ ਲੈ ਲਿਓ ਜੀ, ਉਹਦੇ ਵਿੱਚ ਐਲੋਵੇਰਾ ਦੀ ਜੈਲ, ਗੁੱਦਾ, ਕੁਵਾਰ ਗੰਦਲ ਜਿਹਨੂੰ ਕਹਿ ਦਿੰਦੇ, ਉਹਦੀ ਜੈਲ ਕੱਢ ਕੇ ਇੱਕ ਕੇਲੇ ਦੇ ਵਿੱਚ ਐਨੀ ਕੁ, ਬਸ ਐਨੀ ਕੁ ਜੈਲ, ਉਹ ਕੇਲੇ ਨਾਲ ਤੁਸੀਂ 3 ਦਿਨ ਖਾਣੀ ਹੈ। ਜਿਹੜੀਆਂ ਭੈਣਾਂ ਨੂੰ ਪੀਰੀਅਡ ਖਤਮ ਹੋ ਗਿਆ, ਤੁਸੀਂ 3 ਦਿਨ ਇੱਕ ਕੇਲੇ ਦੇ ਨਾਲ ਸਵੇਰੇ ਖਾਲੀ ਪੇਟ ਐਲੋਵੇਰਾ ਦੀ ਜੈਲ ਹੈ ਜਿਹੜੀ ਇੰਨੇ ਕੁ ਪੀਸ 'ਚ ਸਵੇਰੇ ਖਾਲੀ ਪੇਟ ਖਾਣੀ ਹੈ, ਡੇਲੀ 3 ਦਿਨ ਖਾਣਾ ਹੈ। 3 ਦਿਨ ਤੋਂ ਬਾਅਦ ਇਹ ਤੁਸੀਂ ਫਿਰ ਬੰਦ ਕਰ ਦਿਓ, ਫਿਰ ਤੁਸੀਂ ਇਸ ਚੀਜ਼ ਨੂੰ ਸਟਾਰਟ ਕਰ ਦਿਓ। ਤੁਸੀਂ ਦੇਖਿਓ, ਪਹਿਲੇ ਤੋਂ ਦੂਜੇ ਮਹੀਨੇ ਤੁਹਾਨੂੰ ਜਿਹੜਾ ਬੇਬੀ ਕਨਸੀਵ ਦਾ ਚਾਂਸ ਹੈ ਪਰਮਾਤਮਾ ਜ਼ਰੂਰ ਦੇਗਾ, ਇੰਨੀ ਤਾਕਤ ਹੈ ਇਹਦੇ ਵਿੱਚ। ਵੀਰਾਂ ਨੂੰ ਜਿਹੜਾ ਤਰੀਕਾ ਦੱਸਿਆ ਸੀ, ਉਹ ਆਪਣਾ ਡੇਲੀ 10 ਤੋਂ 15 ml ਇਹਨੂੰ ਗਲਾਸ 'ਚ ਇਹਦਾ ਰਸ ਕੱਢ ਕੇ ਇੱਕ ਚਮਚ ਮਿਸ਼ਰੀ ਪਾ ਕੇ ਪੀਂਦੇ ਰਹਿਣ। ਤੇ ਜੇ ਕਿਸੇ ਮੇਰੇ ਵੀਰ ਨੂੰ ਸ਼ੂਗਰ ਹੈ, ਮਿਸ਼ਰੀ ਅੱਧਾ ਚਮਚ ਕਰ ਦਿਓ। ਤੇ ਹੁਣ ਜਿਹੜੇ ਮੇਰੇ ਵੀਰਾਂ ਨੂੰ ਖਾਣਾ ਖਾਂਦਿਆਂ ਟਾਇਲਟ ਜਾਣਾ ਪੈਂਦਾ ਤੁਰੰਤ, ਜਾਂ ਭੈਣ ਨੂੰ ਤੁਹਾਡਾ ਲੀਵਰ ਦੇ ਵਿੱਚ ਇਨਫੈਕਸ਼ਨ ਹੈ, ਤੁਹਾਨੂੰ ਤੁਰੰਤ ਟਾਇਲਟ ਪਾਸ ਕਰਨੀ ਪੈਂਦੀ ਹੈ 15-20 ਮਿੰਟ ਬਾਅਦ, ਤਾਂ ਤੁਸੀਂ ਕੀ ਕਰਨਾ ਹੈ, ਇਹਨੂੰ ਕੁੱਟ ਲੈਣਾ, 15 ਤੋਂ 20 ਗ੍ਰਾਮ ਇਹਨੂੰ ਲੈ ਕੇ ਵੱਡੀ ਦੁੱਧੀ ਬੂਟੀ ਨੂੰ ਕੁੱਟ ਲੈਣਾ ਚੰਗੀ ਤਰ੍ਹਾਂ। ਕੁੱਟ ਕੇ ਤੁਸੀਂ ਜੀ ਘੱਟੋ ਘੱਟ 150 ਗ੍ਰਾਮ ਦਹੀਂ ਲੈਣੀ ਹੈ। 150 ਗ੍ਰਾਮ ਦਹੀਂ ਦੇ ਵਿੱਚ ਇਹਨੂੰ ਜਿਹੜੀ ਤੁਸੀਂ ਬੂਟੀ ਕੁੱਟ ਕੇ ਰੱਖੀ ਉਹਨੂੰ ਰਲਾ ਦਿਓ। ਇੱਕ ਚਮਚ ਤੁਸੀਂ ਇਸਬਗੋਲ ਦਾ ਪਾਉਣਾ, ਇੱਕ ਚਮਚ ਇਸਬਗੋਲ ਦਾ ਪਾ ਕੇ ਤੁਸੀਂ ਖਾਓ। 4 ਦਿਨਾਂ 'ਚ ਤੁਹਾਡੀ ਸਮੱਸਿਆ ਹੱਲ ਹੋ ਜਾਏਗੀ। ਘੱਟੋ ਘੱਟ 1 ਮਹੀਨੇ ਤੋਂ ਜ਼ਿਆਦਾ ਟਾਈਮ ਇਹਨੂੰ ਤੁਸੀਂ ਲਓ ਤੇ ਤੁਹਾਡੀ ਇਹ ਸਮੱਸਿਆ ਜਮਾਂ ਹੀ ਹੱਲ ਹੋ ਜਾਏਗੀ। ਬੇਬੀ ਕਨਸੀਵ ਦਾ ਜਿਹੜਾ ਭੈਣਾਂ ਨੂੰ ਤਰੀਕਾ ਦੱਸਿਆ ਤੇ ਵੀਰਾਂ ਨੂੰ ਦੱਸਿਆ, ਉਸ ਤਰੀਕੇ ਨਾਲ ਪਰਹੇਜ਼ ਦੇ ਨਾਲ ਤੁਸੀਂ ਇਹਨੂੰ ਕਰੋ, ਤੁਹਾਨੂੰ ਪਰਮਾਤਮਾ ਜ਼ਰੂਰ ਬੇਬੀ ਕਨਸੀਵ ਹੋਏਗਾ ਤੇ ਪਰਮਾਤਮਾ ਤੁਹਾਡੀ ਮਦਦ ਕਰੇਗਾ। ਫਿਰ ਕਿਸੇ ਨਵੇਂ ਨੁਸਖੇ ਨਾਲ ਹਾਜ਼ਰ ਹੋਵਾਂਗੇ, ਤਦ ਤੱਕ ਲਈ ਇਜਾਜ਼ਤ ਦਿਓ ਜੀ। ਸਤਿ ਸ਼੍ਰੀ ਅਕਾਲ।